ਇੱਕ ਮਈ ਸਤਾਰਾਂ ਸੌ ਛਿਆਲੀ ਈਸਵੀ ਦਾ ਇਹ ਉਹ ਦਿਨ ਹੈ ਜਿੱਦਣ ਸਿੱਖਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਇਹ ਦਿਨ ਨੂੰ ਸਿੱਖਾਂ ਦੇ ਵਿੱਚ ਛੋਟਾ ਘੱਲੂਘਾਰਾ ਕਰਕੇ ਯਾਦ ਕੀਤਾ ਜਾਂਦਾ ਹੈ। ਆਓ ਇਹ ਸਾਰਾ ਇਤਿਹਾਸ ਦੇਖੀਏ, ਇਹ ਛੋਟਾ ਘੱਲੂਘਾਰਾ ਕਿੱਥੇ ਹੋਇਆ ਤੇ ਕਿਹਨੇ ਕੀਤਾ। ਇਹ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰੀਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿੱਖ ਕੌਮ ਦੀ ਆਪਾਂ ਗੱਲ ਕਰਦੇ ਹਾਂ ਨਾ, ਤੇ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਵੱਡਾ ਗੁਣ ਹੈ। ਉਹ ਗੁਣ ਇਹ ਸੀ ਕਿ ਨਾ ਤਾਂ ਸਿੱਖ ਕਿਸੇ ਦੇ ਉੱਪਰ ਜ਼ੁਲਮ ਕਰਦੇ ਸੀ ਤੇ ਨਾ ਕਿਸੇ ਦਾ ਜ਼ੁਲਮ ਸਹਿੰਦੇ ਸੀ। ਇਹੀ ਕਾਰਨ ਬਣਿਆ ਕਿ ਸਿੱਖ ਸਮੇਂ ਦੀਆਂ ਸਰਕਾਰਾਂ ਦੇ ਅੱਖਾਂ ਦੇ ਵਿੱਚ ਰੜਕਦੇ ਰਹੇ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਸਿਰਫ ਅਸੀਂ ਪ੍ਰਮਾਤਮਾ ਤੋਂ ਡਰਦੇ ਹਾਂ, ਪ੍ਰਮਾਤਮਾ ਅੱਗੇ ਸਿਰ ਝੁਕਾਉਂਦੇ ਹਾਂ। ਸਾਡਾ ਕੋਈ ਰਾਜਾ, ਸਾਡਾ ਕੋਈ ਬਾਦਸ਼ਾਹ ਜੇ ਕੋਈ ਹੈ, ਉਹ ਪ੍ਰਮਾਤਮਾ ਆ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਜਿਹੜੇ ਦੁਨੀਆ ਦੇ ਰਾਜੇ ਨੇ, ਦੁਨੀਆ ਦੇ ਬਾਦਸ਼ਾਹ ਨੇ, ਇਹ ਕੁਝ ਕੁ ਦਿਨਾਂ ਦੇ ਆ, ਝੂਠੇ ਨੇ। ਪਰ ਅਸੀਂ ਉਸ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਆ, ਉਸ ਬਾਦਸ਼ਾਹ ਨਾਲ ਜੁੜੇ ਹੋਏ ਆ, ਜਿਸ ਬਾਦਸ਼ਾਹ ਦੇ ਬਾਰੇ ਅਸੀਂ ਪੜ੍ਹਦੇ ਹਾਂ ਕਿ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਜ਼ਾਲਮ ਚਾਹੁੰਦਾ ਆ ਕਿ ਮੇਰੀ ਤਾਕਤ ਦੇ ਅੱਗੇ ਸਾਰੇ ਜਣੇ ਸਿਰ ਝੁਕਾਉਣ। ਬਹੁਤ ਕੌਮਾਂ ਨੇ ਤਾਕਤਵਰ ਜ਼ਾਲਮਾਂ ਦੇ ਅੱਗੇ ਸਿਰ ਝੁਕਾਇਆ, ਪਰ ਸਿੱਖਾਂ ਨੇ ਕਦੇ ਵੀ ਕਿਸੇ ਜ਼ਾਲਮ ਦੇ ਅੱਗੇ ਸਿਰ ਨਹੀਂ ਝੁਕਾਇਆ। ਆਪਣਾ ਸਿਰ ਕਟਾਉਣਾ ਤਾਂ ਇਹਨਾਂ ਨੂੰ ਮਨਜ਼ੂਰ ਸੀ, ਪਰ ਕਿਸੇ ਦੇ ਅੱਗੇ ਸਿਰ ਝੁਕਾਉਣਾ ਇਹ ਸਿੱਖਾਂ ਨੂੰ ਕਦੇ ਮਨਜ਼ੂਰ ਨਹੀਂ ਹੋਇਆ। ਹੁਣ ਇਹੀ ਕਾਰਨ ਬਣਦਾ ਜਾਂਦਾ ਸੀਗਾ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਦਾ। ਬਾਰ-ਬਾਰ ਉਹ ਸਿੱਖਾਂ ਤੇ ਹਮਲੇ ਕਰਦਾ ਤੇ ਬਾਰ-ਬਾਰ ਸਿੱਖਾਂ ਦੇ ਕੋਲ ਉਹ ਹਾਰ ਖਾ ਕੇ ਵਾਪਸ ਮੁੜ ਜਾਂਦਾ। ਬਾਰ-ਬਾਰ ਉਹ ਸਿੱਖਾਂ ਨੂੰ ਆ ਕੇ ਲੁੱਟਦਾ, ਸਿੱਖ ਉਹਦਾ ਮੁਕਾਬਲਾ ਕਰਨ ਵਾਸਤੇ ਫੇਰ ਖੜੇ ਹੋ ਜਾਂਦੇ।
ਅਹਿਮਦ ਸ਼ਾਹ ਅਬਦਾਲੀ ਬਹੁਤ ਇਸ ਗੱਲੋਂ ਦੁਖੀ ਹੋਇਆ। ਜਦੋਂ ਹੁਣ ਇਹਨੇ ਦਿੱਲੀ ਨੂੰ ਲੁੱਟਿਆ ਨਾ, ਦਿੱਲੀ ਨੂੰ ਇਹ ਲੁੱਟ ਕੇ ਵਾਪਸ ਆਪਣੇ ਮੁਲਕ ਨੂੰ ਜਾ ਰਿਹਾ ਆ। ਇਹਨੇ ਅਠਾਈ ਹਜ਼ਾਰ ਗੱਡੇ ਭਰੇ ਹੋਏ ਨੇ ਦਿੱਲੀ ਦੇ ਲੁੱਟੇ ਹੋਏ ਸਮਾਨ ਦੇ ਨਾਲ। ਦਿੱਲੀ ਦੇ ਕਿਸੇ ਵੀ ਘਰ ਦੇ ਵਿੱਚ ਇਹਨੇ ਨਾ ਕੋਈ ਹਾਥੀ ਰਹਿਣ ਦਿੱਤਾ, ਨਾ ਕੋਈ ਘੋੜਾ ਰਹਿਣ ਦਿੱਤਾ, ਇੱਥੋਂ ਤੱਕ ਨਾ ਕੋਈ ਇਹਨੇ ਖੋਤਾ ਜਾਂ ਖੱਚਰ ਰਹਿਣ ਦਿੱਤਾ। ਅੱਸੀ ਹਜ਼ਾਰ ਫੌਜ ਅਹਿਮਦ ਸ਼ਾਹ ਅਬਦਾਲੀ ਦੀ ਪੈਦਲ ਹੈ। ਪਤਾ ਕਿਉਂ? ਕਿਉਂਕਿ ਜੋ ਅੱਸੀ ਹਜ਼ਾਰ ਫੌਜ ਦੀ ਸਵਾਰੀ ਸੀ ਨਾ, ਘੋੜੇ ਹਾਥੀ, ਉਹ ਸਾਰੇ ਹੀ ਦਿੱਲੀ ਦੇ ਲੁੱਟੇ ਹੋਏ ਸਮਾਨ ਦੇ ਨਾਲ ਭਰੇ ਪਏ ਸੀਗੇ। ਹੁਣ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਹੈ ਕਿ ਅਹਿਮਦ ਸ਼ਾਹ ਦੁਰਾਨੀ ਜਾਂ ਅਹਿਮਦ ਸ਼ਾਹ ਅਬਦਾਲੀ ਦਿੱਲੀ ਤੋਂ ਸਮਾਨ ਲੁੱਟ ਕੇ ਆਪਣੇ ਵਾਪਸ ਜਾ ਰਿਹਾ ਮੁਲਕ ਨੂੰ, ਹੁਣ ਸਿੱਖਾਂ ਨੂੰ ਪਤਾ ਸੀ ਕਿ ਲੰਘਣਾ ਇਹਨਾਂ ਦੇ ਪੰਜਾਬ ਚੋਂ ਹੀ ਹੈ। ਜਦੋਂ ਇਹ ਸਨੌਰ ਦੇ ਕੋਲ ਪਹੁੰਚਿਆ ਤੇ ਸਿੱਖਾਂ ਨੇ ਗੁਰੀਲਾ ਨੀਤੀ ਦੇ ਨਾਲ ਹਮਲਾ ਕੀਤਾ ਤੇ ਕੁਝ ਕੁ ਇਹਦਾ ਸਮਾਨ ਲੁੱਟ ਲਿਆ ਤੇ ਸਿੱਖ ਲੁੱਟ ਕੇ ਸਮਾਨ ਜੰਗਲਾਂ ਦੇ ਵਿੱਚ ਫੇਰ ਅਲੋਪ ਹੋ ਜਾਂਦੇ। ਜਦੋਂ ਥੋੜਾ ਜਿਹਾ ਅੱਗੇ ਇਹ ਫੇਰ ਜਾਂਦਾ ਤੇ ਫੇਰ ਲੁੱਟਿਆ ਜਾਂਦਾ ਤੇ ਫੇਰ ਸਿੱਖਾਂ ਨੇ ਇਹਨੂੰ ਲੁੱਟ ਕੇ ਇਹਨੂੰ ਹਲਕਾ ਕਰਨਾ। ਬਹੁਤ ਐਸੀਆਂ ਗੱਲਾਂ ਹੋਈਆਂ ਕਿ ਸਿੱਖਾਂ ਰੜਕਣ ਲੱਗ ਪਏ ਸਿੱਖ ਅਹਿਮਦ ਸ਼ਾਹ ਅਬਦਾਲੀ ਦੇ ਅੱਖ ਦੇ ਵਿੱਚ। ਹੁਣ ਉਹ ਚਾਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖਾਂ ਨੂੰ ਮਾਰਿਆ ਜਾਵੇ। ਹੁਣ ਇਹ ਜ਼ਿੰਮੇਵਾਰੀ ਉਹ ਆਪਣੇ ਪੁੱਤਰ ਨੂੰ ਦਿੰਦਾ ਆ ਤੇ ਨਾਲ ਦੀ ਨਾਲ ਹੀ ਗੱਲ ਆਖਦਾ ਆ ਇੱਕ ਬਹੁਤ ਵੱਡੇ ਜਰਨੈਲ ਨੂੰ, ਲਖਪਤ ਰਾਏ ਨੂੰ, ਕਿ ਤੂੰ ਸਾਰਾ ਇਹ ਭਾਈ ਆਪਣੇ ਹੱਥ ਦੇ ਵਿੱਚ ਲੈ ਤੇ ਕੰਮ ਕਰ, ਸਿੱਖਾਂ ਨੂੰ ਖਤਮ ਕਰ। ਹੁਣ ਇੱਕ ਪਾਸੇ ਲਖਪਤ ਰਾਏ ਆ ਜੀ ਤੇ ਦੂਜੇ ਨਾਲ ਉਹਦਾ ਸਾਥੀ ਜਿਹੜਾ ਆ ਉਹ ਜਈਆਂ ਖਾਂ ਆ। ਹੁਣ ਇਹ ਦੋਨਾਂ ਨੇ ਵੱਡੀ ਗਿਣਤੀ ਦੇ ਵਿੱਚ ਇੱਕ ਫੌਜ ਤਿਆਰ ਕੀਤੀ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਕਾਹਨੂੰਵਾਨ ਦੇ ਛੰਮ ਦੇ ਵਿੱਚ ਸਿੱਖਾਂ ਦੇ ਦਸ ਕੁ ਹਜ਼ਾਰ ਜਿਹੜੇ ਸਰੀਰ ਨੇ, ਪਰਿਵਾਰ ਨੇ, ਉਹ ਕਾਹਨੂੰਵਾਨ ਦੇ ਛੰਮ ਦੇ ਵਿੱਚ ਜੰਗਲਾਂ ਦੇ ਵਿੱਚ ਲੁਕੇ ਹੋਏ ਆ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਾ, ਹੁਣ ਉੱਥੇ ਲੰਮਾ ਚਿਰ ਲੜਾਈ ਗੁਰੀਲਾ ਨੀਤੀ ਨਾਲ ਹੋ ਰਹੀ ਹੈ। ਸਿੱਖ ਜੰਗਲਾਂ ਦੇ ਵਿੱਚੋਂ ਨਿਕਲਦੇ, ਲਖਪਤ ਰਾਏ ਦੀ ਫੌਜ ਨੂੰ ਮਾਰਦੇ ਕੁੱਟਦੇ ਤੇ ਫਿਰ ਅੰਦਰ ਚਲੇ ਜਾਂਦੇ। ਉਸ ਸਮੇਂ ਇਸ ਜੰਗਲ ਦੇ ਅੰਦਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਭਾਈ ਸੁੱਖਾ ਸਿੰਘ ਮਾੜੋ ਕੰਬੀ, ਹੋਰ ਬੇਅੰਤ ਯੋਧੇ ਗੁਰੂ ਕੇ ਇਸ ਕਾਹਨੂੰਵਾਨ ਦੇ ਛੰਭ ਦੇ ਵਿੱਚ ਸੀਗੇ। ਹੁਣ ਲਖਪਤ ਰਾਏ ਹੋਰ ਕਲਪਿਆ ਕਿਹੜੀ ਗੱਲੋਂ? ਕਿਉਂਕਿ ਇਸ ਗੁਰੀਲਾ ਨੀਤੀ ਦੇ ਵਿੱਚ ਲਖਪਤ ਰਾਏ ਦਾ ਪੁੱਤਰ ਤੇ ਜਈਆਂ ਖਾਂ ਦਾ ਪੁੱਤਰ, ਦੋਨਾਂ ਦੇ ਪੁੱਤਰ ਮਾਰੇ ਗਏ।
ਹੁਣ ਇਹ ਬਹੁਤ ਕਲਪੇ, ਬਹੁਤ ਦੁਖੀ ਹੋਏ। ਇਹਨਾਂ ਨੇ ਕੀ ਕੀਤਾ ਕਿ ਹਜ਼ਾਰ ਮਜ਼ਦੂਰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਜੰਗਲ ਸਾਰਾ ਹੀ ਕੱਟ ਦਿਓ, ਕਿਉਂਕਿ ਜੰਗਲਾਂ ਦੇ ਵਿੱਚ ਸਿੱਖ ਲੁਕੇ ਬੈਠੇ ਸੀਗੇ। ਜਦੋਂ ਅਸੀਂ ਜੰਗਲ ਕਟਾ ਦਿਆਂਗੇ ਤੇ ਸਿੱਖ ਸਾਡੇ ਸਾਹਮਣੇ ਹੋਣਗੇ, ਅਸੀਂ ਤੋਪਾਂ ਦੇ ਨਾਲ ਸਿੱਖਾਂ ਨੂੰ ਉਡਾ ਦਿਆਂਗੇ। ਪਰ ਨਾਲ ਦੀ ਨਾਲ ਜਦੋਂ ਜੰਗਲ ਕੱਟਣ ਲੱਗੇ, ਹੁਣ ਜੰਗਲ ਬਹੁਤ ਵੱਡਾ ਸੀਗਾ, ਕੱਟਣ ਨੂੰ ਵੀ ਬਹੁਤ ਮਹੀਨੇ ਲੱਗ ਜਾਣੇ ਸੀਗੇ। ਫਿਰ ਲਖਪਤ ਰਾਏ ਤੇ ਯਹੀਆਂ ਖਾਨ ਨੇ ਗੱਲ ਸੋਚੀ, ਕਹਿੰਦਾ ਕੰਮ ਇਹ ਕਰੋ ਕਿ ਸਾਰੇ ਜੰਗਲ ਦੇ ਆਲੇ ਦੁਆਲੇ ਆਪਣੀ ਫੌਜ ਖੜਾ ਦਿਓ। ਪੂਰੇ ਜੰਗਲ ਨੂੰ ਘੇਰਾ ਪਾ ਲਿਆ ਤੇ ਜੰਗਲ ਨੂੰ ਚਾਰੇ ਪਾਸੋਂ ਘੇਰਾ ਪਾ ਕੇ ਪੂਰੇ ਜੰਗਲ ਨੂੰ ਅੱਗ ਲਾ ਦਿੱਤੀ। ਹੁਣ ਜਦੋਂ ਸਿੱਖਾਂ ਨੂੰ ਪਤਾ ਲੱਗਾ ਕਿ ਜੰਗਲ ਨੂੰ ਅੱਗ ਲੱਗ ਗਈ ਹੈ, ਹੁਣ ਅੱਗ ਤੋਂ ਬਚਣ ਲਈ ਤਾਂ ਬਾਹਰ ਨਿਕਲਣਾ ਸੀਗਾ। ਹੁਣ ਜਦੋਂ ਸਿੱਖ ਜੰਗਲ ਦੀ ਅੱਗ ਤੋਂ ਬਚਣ ਦੇ ਵਾਸਤੇ ਬਾਹਰ ਨਿਕਲਦੇ ਆ ਤੇ ਬਾਹਰ ਤੋਪਾਂ ਇਹਨਾਂ ਜ਼ਾਲਮਾਂ ਨੇ ਬੀੜੀਆਂ ਹੋਈਆਂ ਆ, ਬੰਦੂਕਾਂ ਲੈ ਕੇ ਖੜੇ ਨੇ। ਜੰਗਲ ਦੀ ਅੱਗ ਤੋਂ ਬਚਦੇ ਤੇ ਤੋਪਾਂ ਦੇ ਨਾਲ ਸਿੱਖ ਸ਼ਹੀਦ ਹੁੰਦੇ। ਜੇ ਮਾਲਵੇ ਵੱਲ ਨੂੰ ਨਿਕਲਦੇ ਆ, ਸਾਹਮਣੇ ਦਰਿਆ ਪੈਂਦਾ ਆ, ਤੇ ਦਰਿਆ ਤੇ ਜੰਗਲ ਦੇ ਵਿਚਕਾਰ ਤਿੰਨ ਕਿਲੋਮੀਟਰ ਰੇਤਲਾ ਇਲਾਕਾ ਆ ਤੇ ਬਹੁਤ ਗਰਮੀ ਪੈ ਰਹੀ ਹੈ। ਜਦੋਂ ਸਿੱਖ ਉਸ ਰੇਤਲੇ ਇਲਾਕੇ ਦੇ ਵਿੱਚ ਨਿਕਲੇ, ਉਹਨਾਂ ਦੇ ਪੈਰ ਸੜਨ ਤੇ ਕੁਝ ਸਿੱਖ ਦਰਿਆ ਦੇ ਵਿੱਚ ਡੁੱਬ ਕੇ ਸ਼ਹੀਦ ਹੋ ਗਏ। ਇਸ ਵੱਡੇ ਕਹਿਣ ਦਾ ਭਾਵ ਪੂਰੇ ਘੇਰੇ ਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਗੁਰੂ ਕੇ ਸਿੱਖਾਂ ਨੇ ਆਪਣੇ ਪਿੰਡੇ ਦੇ ਉੱਤੇ ਬੜੇ ਜ਼ਖਮ ਝੱਲੇ, ਆਪਣੇ ਪੈਰ ਗਰਮ ਰੇਤੇ ਤੋਂ ਬਚਾਉਣ ਦੇ ਵਾਸਤੇ ਆਪਣੇ ਕੁਰਤੇ ਪਾੜ ਪਾੜ ਕੇ ਇਹਨਾਂ ਨੇ ਪੈਰਾਂ ਦੇ ਨਾਲ ਬੰਨੇ। ਪਰ ਲੰਮਾ ਸਮਾਂ ਇੱਥੇ ਯੁੱਧ ਹੋਣ ਦੇ ਬਾਵਜੂਦ ਵੀ ਇੱਕ ਦਿਨ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਦੇ ਨੇੜੇ ਗੁਰੂ ਕੇ ਸਿੱਖਾਂ ਨੇ ਸ਼ਹੀਦੀ ਦੇ ਜਾਮ ਪੀਤੇ, ਜਿਨ੍ਹਾਂ ਵਿੱਚ ਬੱਚੇ, ਬੁੱਢੇ, ਔਰਤਾਂ, ਜਵਾਨ, ਦਸ ਹਜ਼ਾਰ ਦੀ ਗਿਣਤੀ ਇੱਕ ਦਿਨ ਦੇ ਵਿੱਚ ਲਖਪਤ ਰਾਏ ਤੇ ਯਹੀਆਂ ਖਾਂ ਨੇ ਸਿਰਫ ਸਿੱਖਾਂ ਤੋਂ ਖਾਰ ਖਾਂਦਿਆਂ ਨੇ ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਇਹ ਜਿਹੜਾ ਪੂਰੀ ਘਟਨਾ ਹੈ ਨਾ ਜੀ, ਇਹ ਇੱਕ ਮਈ ਸਤਾਰਾਂ ਸੌ ਛਿਆਲੀ ਈਸਵੀ ਦੀ ਹੈ ਤੇ ਇਸ ਪੂਰੀ ਘਟਨਾ ਨੂੰ ਸਿੱਖ ਇਤਿਹਾਸ ਦੇ ਵਿੱਚ ਛੋਟਾ ਘੱਲੂਘਾਰਾ ਕਹਿ ਕੇ ਅਸੀਂ ਯਾਦ ਕਰਦੇ ਹਾਂ ਕਿ ਅੱਜ ਦੇ ਦਿਨ ਭਾਈ ਛੋਟਾ ਘੱਲੂਘਾਰਾ ਹੋਇਆ ਸੀਗਾ ਕਾਹਨੂੰਵਾਨ ਦੇ ਛੰਬ ਦੇ ਵਿੱਚ, ਜਿੱਥੇ ਗੁਰੂ ਕੇ ਸਿੱਖਾਂ ਨੂੰ ਲਖਪਤ ਰਾਏ ਤੇ ਯਹੀਆਂ ਖਾਂ ਨੇ ਦਸ ਹਜ਼ਾਰ ਦੇ ਨੇੜੇ ਤੇੜੇ ਸਿੱਖਾਂ ਨੂੰ ਸ਼ਹੀਦ ਕੀਤਾ ਸੀ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ, ਅਸੀਂ ਆਪਣੇ ਇਤਿਹਾਸ ਤੋਂ ਜਾਣੂ ਹੋਈਏ।
ਕਿ ਕਿਵੇਂ ਸਿੱਖਾਂ ਨੇ ਸ਼ਹੀਦੀਆਂ ਤਾਂ ਕਬੂਲੀਆਂ, ਪਰ ਸਿੱਖਾਂ ਨੇ ਕਿਸੇ ਅੱਗੇ ਸਿਰ ਝੁਕਾਉਣਾ ਇਹ ਕਦੇ ਨਹੀਂ ਕਬੂਲਿਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮੇਰਾ ਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।